ਤੇ ਅਸੀਂ ਤਹਿਸੀਲਦਾਰ ਵਿਹਲਾ ਬੈਠਾ ਹੀ ਕਮਰੇ 'ਚ ਗਏ ਆ। ਕਮਰੇ 'ਚ ਜਦੋਂ ਵਿਹਲੇ ਬੈਠੇ ਵੇਖ ਕੇ ਮੈਂ ਕਿਹਾ ਜੀ ਤਹਿਸੀਲਦਾਰ ਸਾਹਿਬ, ਆਹ ਇੱਕ ਥੋੜ੍ਹਾ ਜਿਹਾ ਰਿਕਾਰਡ ਹੈ, ਸਹੀ ਕਰਨਾ ਤੇ ਸਾਈਨ ਕਰ ਦਿਓ। ਤੇ ਮੇਰੇ ਫੜ ਕੇ ਪੇਪਰ ਉਹਨੇ ਨਾ ਮੇਜ਼ ਤੋਂ ਚਲਾ ਕੇ ਮਾਰੇ, ਆਂਦਾ ਜੀ ਜਦੋਂ ਮੇਰੇ ਕੋਲ ਟਾਈਮ ਹੋਇਆ ਮੈਂ ਕਰੂੰਗਾ।
ਸਾਡਾ ਇੱਕ ਗਰੀਬ ਕਿਸਾਨ ਜਿਹੜਾ ਕੋਈ 4-5 ਮਹੀਨਿਆਂ ਤੋਂ ਵੱਖ-ਵੱਖ ਦਫ਼ਤਰਾਂ ਦੇ ਧੱਕੇ ਖਾ ਰਿਹਾ ਸੀ ਤੇ ਉਹਦੀ ਕੋਈ ਗੱਲ ਨਹੀਂ ਸੁਣ ਰਿਹਾ ਸੀ।
ਮਾਣਯੋਗ ਅਦਾਲਤ ਦਾ ਜਿਹੜਾ ਫੈਸਲਾ ਸੀ 18 ਅਕਤੂਬਰ ਨੂੰ ਬੋਲੀ ਦਾ, ਇਹਨਾਂ ਨੇ ਬਹੁਤ ਇੱਕ ਵੱਡੀ ਰਕਮ ਲੈ ਕੇ, ਸਾਨੂੰ ਭਰੋਸੇਯੋਗ ਸੂਤਰ ਦੱਸਦੇ ਆ ਵੀ ਜਿਹੜੀ ਉਹਦੀ ਬੋਲੀ ਆ ਜਿਹੜੀ ਉਹ ਤਰੀਕ ਤੋਂ ਪਹਿਲਾਂ ਕੀਤੀ, ਜਿਹਦੇ ਵਿੱਚ ਜਿਹੜਾ ਪਿੰਡ ਦੀ ਪੰਚਾਇਤ ਨੇ, ਨੰਬਰਦਾਰ, ਸਰਪੰਚ ਨੇ ਸਪਸ਼ਟ ਉਹਨਾਂ ਨੇ ਉਹ ਕੇਸ ਵੀ ਪਾਇਆ।
ਪਟਵਾਰੀ ਨੂੰ ਕਹਿਣ ਲੱਗ ਗਿਆ ਤੂੰ ਮੈਥੋਂ ਟਾਈਮ ਨਹੀਂ ਲਿਆ, ਟਾਈਮ ਲੈ ਕੇ ਮੇਰੇ ਨਾਲ ਗੱਲ ਕਰਕੇ ਤੂੰ ਆਉਂਦਾ ਫਲਾਨਾ ਢੀਂਗੜਾ। ਮੈਂ ਕਿਹਾ ਜੀ ਤੁਸੀਂ ਡਿਊਟੀ ਕਰਦੇ ਆ, ਡਿਊਟੀ ਤਾਂ ਤੁਸੀਂ ਵਿਹਲੇ ਬੈਠੇ ਆ, ਕਿਹੜਾ ਕੰਮ ਆ? ਜੇ ਤਾਂ ਕੰਮ ਹੋਵੇ ਤਾਂ ਮੈਂ ਕਹਿੰਦਾ ਲਾਈਨ ਲੱਗੀ ਆ ਤੇ ਪਟਵਾਰੀ ਅੰਦਰ ਵੜ ਗਿਆ।
ਤਹਿਸੀਲਦਾਰ ਸਾਹਿਬ ਦੇ ਪੇਸ਼ ਹੋਏ ਤੇ ਇਹਨਾਂ ਤਹਿਸੀਲਦਾਰ ਸਾਹਿਬ ਨੇ ਉਹਨਾਂ ਦੇ ਕਾਗਜ਼ ਜਿਹੜੇ ਮੇਜ਼ ਤੋਂ ਵਗਾ ਕੇ ਮਾਰੇ ਤੇ ਅਪਸ਼ਬਦ ਵੀ ਬੋਲੇ।
ਕੀ ਇਹਦੇ ਕੋਲੇ ਪਹਿਲਾਂ ਸੀ ਤਹਿਸੀਲਦਾਰ ਲੱਗਣ ਤੋਂ ਪਹਿਲਾਂ ਤੇ ਹੁਣ ਇਹਦੇ ਕੋਲੇ ਕੀ ਆ ਜਿਹੜੀ ਇਹ ਕਿਸਾਨ ਦੇ ਕਾਗਜ਼ ਚਲਾ ਕੇ ਮਾਰੇ? ਮੁੱਖ ਮੰਤਰੀ ਸਾਹਿਬ, ਤੁਹਾਨੂੰ ਅਪੀਲ ਕਰਦੇ ਆ, ਤੁਸੀਂ ਇਹ ਗੱਲ ਕਹਿੰਦੇ ਸੀ ਸੱਥਾਂ ਤੋਂ ਸਰਕਾਰ ਚੱਲੂਗੀ, ਤੁਸੀਂ ਇਹ ਗੱਲ ਕਹਿੰਦੇ ਸੀ ਖੁੰਡਾਂ ਤੋਂ ਸਰਕਾਰ ਚੱਲੂ। ਵੇਖੋ, ਸਾਡੇ ਕਿਸਾਨ ਜੇ ਉੱਥੇ ਜਾ ਕੇ ਭੋਲੇ ਭਾਲੇ ਤਹਿਸੀਲ ਦੇ ਵਿੱਚ ਕਿਸੇ ਦਾ ਕੰਮ ਕਰਾਉਣ ਜਾਂਦੇ ਆ ਤੇ ਆਹ ਹਾਲਾਤ ਹੁੰਦੇ ਆ।
ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਜੀ ਹੁਣ ਤਲਵੰਡੀ ਵਾਲੇ ਬਾਬੇ ਜੋ ਪੇਪਰ ਸੀਗੇ ਪੈਲੀ ਦੇ, ਉਹ ਦੋ ਭਰਾਵਾਂ ਦੀ ਸੀਗੀ ਤਕਸੀਮ ਦਾ ਕੇਸ ਹੋਇਆ, ਦੋ ਕਨਾਲਾਂ ਇੱਕ ਭਰਾ ਨਾਲ ਵੱਧ ਚੜ੍ਹ ਗਈ, ਫਰਦ ਬਦਲ। ਉਹਦੀ ਬਾਬਤ ਅਸੀਂ 4 ਮਹੀਨੇ ਹੋ ਗਏ ਸੀ, ਉਹ ਬਾਬਾ ਉੱਥੇ ਗੇੜੇ ਮਾਰੀ ਜਾਂਦਾ। ਸਾਡਾ ਬਲਾਕ ਦਾ ਅਹੁਦੇਦਾਰ ਆ, ਉਹ ਮੇਰੇ ਕੋਲ ਆਂਹਦੇ ਜੀ ਆਪਾਂ ਜਾ ਕੇ ਤਹਿਸੀਲਦਾਰ ਤੋਂ ਕਰਾਈਏ, ਤੇ ਮੈਂ ਨਾਲ ਗਿਆ। ਤਹਿਸੀਲਦਾਰ ਪਟਵਾਰੀ ਨੂੰ ਕਿਹਾ, ਪਟਵਾਰੀ ਕਹਿੰਦਾ ਜੀ ਪ੍ਰਧਾਨ ਜੀ ਉਹਨੇ ਮੇਰਾ ਕੰਮ ਨਹੀਂ ਕਰਨਾ। ਮੈਂ ਕਿਹਾ ਪਟਵਾਰੀ ਸਾਹਿਬ ਤੁਸੀਂ ਤਾਂ ਕਰੋ, ਇਹ ਤੁਸੀਂ ਫ੍ਰੀ ਕਰਕੇ ਤੁਸੀਂ ਕਰਨ ਨੂੰ ਚੀਕਦੇ ਆ। ਉਹ ਕਹਿੰਦਾ ਜੀ ਮੈਂ ਕਰ ਦਿੰਦਾ। ਉਹ ਕਰਕੇ ਰਿਕਾਰਡ ਚੁਕਾਇਆ ਮੈਂ ਪਟਵਾਰੀ ਸਾਹਿਬ ਤੋਂ ਨਾਲ, ਤੇ ਅਸੀਂ ਤਹਿਸੀਲਦਾਰ ਵਿਹਲਾ ਬੈਠਾ ਹੀ ਕਮਰੇ 'ਚ ਗਏ ਆ। ਕਮਰੇ 'ਚ ਜਦੋਂ ਵਿਹਲੇ ਬੈਠੇ ਵੇਖ ਕੇ ਮੈਂ ਕਿਹਾ ਜੀ ਤਹਿਸੀਲਦਾਰ ਸਾਹਿਬ, ਆਹ ਇੱਕ ਥੋੜ੍ਹਾ ਜਿਹਾ ਰਿਕਾਰਡ ਹੈ, ਸਹੀ ਕਰਨਾ ਤੇ ਸਾਈਨ ਕਰ ਦਿਓ। ਤੇ ਮੇਰੇ ਫੜ ਕੇ ਪੇਪਰ ਉਹਨੇ ਨਾ ਮੇਜ਼ ਤੋਂ ਚਲਾ ਕੇ ਮਾਰੇ, ਆਂਦਾ ਜੀ ਜਦੋਂ ਮੇਰੇ ਕੋਲ ਟਾਈਮ ਹੋਇਆ ਮੈਂ ਕਰੂੰਗਾ। ਤੇ ਪਟਵਾਰੀ ਨੂੰ ਕਹਿਣ ਲੱਗ ਗਿਆ ਤੂੰ ਮੈਥੋਂ ਟਾਈਮ ਨਹੀਂ ਲਿਆ, ਟਾਈਮ ਲੈ ਕੇ ਮੇਰੇ ਨਾਲ ਗੱਲ ਕਰਕੇ ਤੂੰ ਆਉਂਦਾ ਫਲਾਨਾ ਢੀਂਗੜਾ। ਮੈਂ ਕਿਹਾ ਜੀ ਤੁਸੀਂ ਡਿਊਟੀ ਕਰਦੇ ਆ, ਡਿਊਟੀ ਤਾਂ ਤੁਸੀਂ ਵਿਹਲੇ ਬੈਠੇ ਆ, ਕਿਹੜਾ ਕੰਮ ਆ? ਜੇ ਤਾਂ ਕੰਮ ਹੋਵੇ ਤਾਂ ਮੈਂ ਕਹਿੰਦਾ ਲਾਈਨ ਲੱਗੀ ਆ ਤੇ ਪਟਵਾਰੀ ਅੰਦਰ ਵੜ ਗਿਆ। ਜਾਣੀ ਕਿ ਉਹਨੇ ਕਿਹਾ ਵੀ ਇੱਥੋਂ ਕੁਛ ਮਿਲਣਾ ਨਹੀਂ, ਪੈਸਾ ਕੋਈ ਨਹੀਂ ਮਿਲਣਾ। ਪੈਸੇ ਦੇ ਖਿੱਚ ਚ ਆ ਕੇ ਉਹਨੇ ਮਾਰੀ। 4 ਮਹੀਨੇ ਕਿਸਾਨ ਨੂੰ ਇਹਨੇ ਖੱਜਲ ਖਰਾਬ ਕੀਤਾ। ਅਸੀਂ ਇਹਨੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ
ਦੋ ਕੁ ਦਿਨਾਂ ਤੋਂ ਇੱਕ ਬਹੁਤ ਵੱਡਾ ਮੁੱਦਾ।
ਪੂਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੀ ਭਖਿਆ ਪਿਆ ਹੈ, ਜਿਹਦੇ ਵਿੱਚ ਸਾਡਾ ਇੱਕ ਗਰੀਬ ਕਿਸਾਨ ਜਿਹੜਾ ਕੋਈ 4-5 ਮਹੀਨਿਆਂ ਤੋਂ ਵੱਖ-ਵੱਖ ਦਫ਼ਤਰਾਂ ਦੇ ਧੱਕੇ ਖਾ ਰਿਹਾ ਸੀ ਤੇ ਉਹਦੀ ਕੋਈ ਗੱਲ ਨਹੀਂ ਸੁਣ ਰਿਹਾ ਸੀ। ਤੇ ਉਹਨੂੰ ਲੈ ਕੇ ਜਦੋਂ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਸੁਖਦੇਵ ਸਿੰਘ ਸਨੇਰ ਤਹਿਸੀਲਦਾਰ ਸਾਹਿਬ ਦੇ ਪੇਸ਼ ਹੋਏ ਤੇ ਇਹਨਾਂ ਤਹਿਸੀਲਦਾਰ ਸਾਹਿਬ ਨੇ ਉਹਨਾਂ ਦੇ ਕਾਗਜ਼ ਜਿਹੜੇ ਮੇਜ਼ ਤੋਂ ਵਗਾ ਕੇ ਮਾਰੇ ਤੇ ਅਪਸ਼ਬਦ ਵੀ ਬੋਲੇ। ਉਹਨੂੰ ਲੈ ਕੇ ਕਿਸਾਨਾਂ ਦੇ ਸਾਡੇ ਮਨਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ। ਸਮਾਜ ਸੇਵੀ ਬੰਦੇ ਨੇ, ਮੇਰੇ ਨਾਲ ਸਰਦਾਰ ਸੁਖਦੇਵ ਸਿੰਘ ਬੈਠੇ ਆ, ਬਚਿੱਤਰ ਸਿੰਘ ਬੈਠੇ ਆ, ਦਰਸ਼ਨ ਸਿੰਘ ਹਰੀ ਬੈਠੇ ਆ, ਬੜੇ ਉੱਚੇ ਸੁੱਚੇ ਕਿਰਦਾਰ ਵਾਲੇ ਬੰਦੇ ਆ, ਹਰਪ੍ਰੀਤ ਬਬਲੂ ਜੀ ਬੈਠੇ ਆ। ਇਸ ਤਰ੍ਹਾਂ ਦੇ ਬੰਦੇ ਆ ਕਿ ਇਹ ਬੰਦੇ ਲੋਕਾਂ ਦੇ ਹੱਕ ਸੱਚ ਦੀ ਲੜਾਈ ਲੜਨ ਵਾਲੇ ਬੰਦੇ ਆ। ਹੁਣ ਅਸੀਂ 17 ਤਰੀਕ ਨੂੰ ਇੱਕ ਬਹੁਤ ਵੱਡਾ ਇਕੱਠ ਜਿਹੜਾ ਹੈ ਉਹ ਅਸੀਂ ਰੱਖ ਰਹੇ ਹਾਂ। ਲੋਕਾਂ ਦੇ ਵਿੱਚ ਆਪਣੀ ਗੱਲ ਨੂੰ ਰੱਖਾਂਗੇ ਤੇ ਲੋਕ ਜਿਵੇਂ ਕਹਿਣਗੇ ਉਸ ਲੋਕਾਂ ਦੀ ਰਾਏ ਅਨੁਸਾਰ ਫੈਸਲਾ ਲਿਆ ਜਾਏਗਾ ਕਿ ਅਗਲਾ ਜਿਹੜਾ ਕਦਮ ਸਾਡਾ ਕੀ ਹੋਵੇਗਾ। ਸੋ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਸਰਕਾਰ ਨੂੰ ਕਿ ਲੋਕਤੰਤਰ ਵਿੱਚ ਤਾਨਾਸ਼ਾਹੀ ਰਵੱਈਏ ਨਾਲ ਲੋਕਾਂ ਨਾਲ ਪੇਸ਼ ਨਹੀਂ ਆਇਆ ਜਾਣਾ ਚਾਹੀਦਾ। ਇਹ ਜਿਹੜਾ ਤਾਨਾਸ਼ਾਹੀ ਰਵੱਈਆ ਹੈ, ਹੈਂਕੜਬਾਜ਼ ਵਾਲਾ ਰਵੱਈਆ ਹੈ, ਇਹਦੇ ਖਿਲਾਫ ਜਿਹੜਾ ਲੋਕ ਜਦੋਂ ਲੋਕਾਂ ਦਾ ਏਕਾ, ਲੋਕਾਂ ਦਾ ਇਕੱਠ ਹੁੰਦਾ ਹੈ ਤੇ ਲੋਕ ਸਭ ਤੋਂ ਵੱਡੇ ਲੋਕਤੰਤਰ ਵਿੱਚ ਹੁੰਦੇ ਆ। ਕਿਸੇ ਸੀਟ ਤੇ ਕੋਈ ਬੈਠਾ ਵਿਅਕਤੀ ਵੱਡਾ ਨਹੀਂ ਹੁੰਦਾ। ਸੋ ਲੋਕਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ।
ਇੱਕ ਏਕੜ ਜ਼ਮੀਨ ਆ ਜਿਹੜੀ ਪਿੰਡ ਸੁੱਖੇ ਵਾਲੇ ਟੌਲ ਦੀ, ਉਹਦੇ ਵਿੱਚ ਜਿਹੜੀ ਇਹਨੇ ਸ੍ਰੀ ਮਾਨਯੋਗ ਅਦਾਲਤ ਦਾ ਜਿਹੜਾ ਫੈਸਲਾ ਸੀ 18 ਅਕਤੂਬਰ ਨੂੰ ਬੋਲੀ ਦਾ, ਇਹਨਾਂ ਨੇ ਬਹੁਤ ਇੱਕ ਵੱਡੀ ਰਕਮ ਲੈ ਕੇ, ਸਾਨੂੰ ਭਰੋਸੇਯੋਗ ਸੂਤਰ ਦੱਸਦੇ ਆ ਵੀ ਜਿਹੜੀ ਉਹਦੀ ਬੋਲੀ ਆ ਜਿਹੜੀ ਉਹ ਤਰੀਕ ਤੋਂ ਪਹਿਲਾਂ ਕੀਤੀ, ਜਿਹਦੇ ਵਿੱਚ ਜਿਹੜਾ ਪਿੰਡ ਦੀ ਪੰਚਾਇਤ ਨੇ, ਨੰਬਰਦਾਰ ਸਰਪੰਚ ਨੇ ਸਪਸ਼ਟ ਉਹਨਾਂ ਨੇ ਉਹ ਕੇਸ ਵੀ ਪਾਇਆ। ਅਸੀਂ CBI ਤੋਂ ਮੰਗ ਕਰਦੇ ਆ, ਜਿੰਨੀ ਵੀ ਇਹਨੇ ਹੁਣ ਤੱਕ ਜਾਇਦਾਦ ਬਣਾਈ ਆ, ਕੀ ਇਹਦੇ ਕੋਲੇ ਪਹਿਲਾਂ ਸੀ ਤਹਿਸੀਲਦਾਰ ਲੱਗਣ ਤੋਂ ਪਹਿਲਾਂ ਤੇ ਹੁਣ ਇਹਦੇ ਕੋਲੇ ਕੀ ਆ ਜਿਹੜੀ ਇਹ ਕਿਸਾਨ ਦੇ ਕਾਗਜ਼ ਚਲਾ ਕੇ ਮਾਰੇ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਅਪੀਲ ਕਰਦੇ ਆ, ਤੁਸੀਂ ਇਹ ਗੱਲ ਕਹਿੰਦੇ ਸੀ ਸੱਥਾਂ ਤੋਂ ਸਰਕਾਰ ਚੱਲੂਗੀ, ਤੁਸੀਂ ਇਹ ਗੱਲ ਕਹਿੰਦੇ ਸੀ ਖੁੰਡਾਂ ਤੋਂ ਸਰਕਾਰ ਚੱਲੂ। ਵੇਖੋ, ਸਾਡੇ ਕਿਸਾਨ ਜੇ ਉੱਥੇ ਜਾ ਕੇ ਭੋਲੇ ਭਾਲੇ ਤਹਿਸੀਲ ਦੇ ਵਿੱਚ ਕਿਸੇ ਦਾ ਕੰਮ ਕਰਾਉਣ ਜਾਂਦੇ ਆ ਤੇ ਆਹ ਹਾਲਾਤ ਹੁੰਦੇ ਆ। ਇਹਨੂੰ ਆਏ ਨੂੰ ਘੱਟ ਤੋਂ ਘੱਟ 4-5 ਮਹੀਨੇ ਹੋ ਗਏ ਆ। ਸਾਰੇ ਸਾਡੇ ਜ਼ੀਰੇ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਤੁਹਾਨੂੰ ਵੀ ਬੇਨਤੀ ਕਰਦੇ ਆ, ਇੱਕ ਰਜਿਸਟਰੀ ਨਹੀਂ ਕੀਤੀ ਇਹਨੇ। ਕਿਉਂ ਇਹਦੀ ਡਿਊਟੀ ਨਹੀਂ ਭਾਈ ਬਣਦੀ? ਜਿਹੜਾ ਛੋਟਾ ਤਹਿਸੀਲਦਾਰ ਆ ਉਹਨੂੰ ਹੱਥ ਠੋਕਾ ਬਣਾਇਆ ਇਹਨੇ, ਰਜਿਸਟਰੀਆਂ ਉਹਨੇ ਕਰਨੀਆਂ, ਜੋ ਮਾਲ ਮੱਤਾ ਆਉਂਦਾ 30-30 ਹਜ਼ਾਰ ਰੁਪਈਆ ਇੱਕ ਰਜਿਸਟਰੀ ਦਾ, 40-40 ਹਜ਼ਾਰ ਇੱਕ ਰਜਿਸਟਰੀ ਦਾ।